ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ DALJ LEARNING POINT ਤੇ ਜੀ। ਅਸੀਂ ਆਪਣੇ ਚੈਨਲ ਤੇ ਜੀ ETT 5994 Punjabi paper A ਦੀ ਤਿਆਰੀ ਸ਼ੁਰੂ ਕਰਨ ਜਾ ਰਹੇ ਹਾਂ ਜੀ। ਅੱਜ ਦੀ ਪਹਿਲੀ ਵੀਡੀਓ ਹੈ ਜੀ, ਬਹੁਤੇ ਸ਼ਬਦਾ ਦੀ ਥਾਂ ਇੱਕ ਸ਼ਬਦ। ਉਹ ਪਾਠ ਜੋ ਸ਼ੁਰੂ ਤੋਂ ਲੈ ਕੇ ਅੰਤ ਤੱਕ ਅਰੋਕ ਕੀਤਾ ਜਾਵੇ, ਉਹ ਹੁੰਦਾ ਜੀ ਅਖੰਡ ਪਾਠ। ਉਹ ਥਾਂ ਜਿੱਥੇ ਪਹਿਲਵਾਨ ਘੋਲ ਕਰਦੇ ਹਨ, ਅਖਾੜਾ। ਉਹ ਥਾਂ ਜੋ ਸਭ ਦੀ ਸਾਂਝੀ ਹੋਵੇ, ਸ਼ਾਮਲਾਟ। ਉਹ ਪੁਸਤਕ ਜਿਸ ਵਿੱਚ ਲਿਖਾਰੀ ਵੱਲੋਂ ਆਪਣੀ ਜੀਵਨੀ ਲਿਖੀ ਹੋਵੇ, ਸਵੈ ਜੀਵਨੀ। ਉਹ ਪੁਸਤਕ ਜਿਸ ਵਿੱਚ ਲਿਖਾਰੀ ਨੇ ਕਿਸੇ ਹੋਰ ਵਿਅਕਤੀ ਦੀ ਜੀਵਨੀ ਲਿਖੀ ਹੋਵੇ, ਉਹਨੂੰ ਜੀਵਨੀ ਕਹਿੰਦੇ ਹਨ ਜੀ। ਉਹ ਅਖਬਾਰ ਜੋ ਹਫ਼ਤੇ ਬਾਅਦ ਨਿਕਲੇ, ਸਪਤਾਹਿਕ। ਉਹ ਮੁੰਡਾ ਕੁੜੀ ਜਿਸ ਦਾ ਵਿਆਹ ਨਾ ਹੋਇਆ ਹੋਵੇ, ਕੁਆਰਾ ਜਾਂ ਕੁਆਰੀ। ਉਹ ਵਿਅਕਤੀ ਜੋ ਹੱਥ ਨਾਲ ਮੂਰਤਾਂ ਬਣਾਵੇ, ਚਿੱਤਰਕਾਰ। ਉਹ ਥਾਂ ਜਿੱਥੋਂ ਚਾਰੋਂ ਪਾਸਿਆਂ ਵੱਲ ਰਸਤੇ ਨਿਕਲਦੇ ਹੋਣ, ਚੁਰਸਤਾ। ਉਹ ਥਾਂ ਜਿੱਥੇ ਘੋੜੇ ਬੱਝਦੇ ਹੋਣ, ਤਬੇਲਾ। ਉਹ ਧਰਤੀ ਜਿਸ ਵਿੱਚ ਕੋਈ ਫਸਲ ਨਾ ਉਗਾਈ ਜਾ ਸਕਦੀ ਹੋਵੇ, ਬੰਜਰ। ਉਹ ਧਰਤੀ ਜਿੱਥੇ ਦੂਰ ਤੱਕ ਰੇਤ ਹੀ ਰੇਤ ਹੋਵੇ, ਮਾਰੂਥਲ। ਉੱਚੇ ਤੇ ਸੁੱਚੇ ਆਚਾਰ ਵਾਲਾ, ਸਦਾਚਾਰੀ। ਆਗਿਆ ਦਾ ਪਾਲਣ ਕਰਨ ਵਾਲਾ, ਆਗਿਆਕਾਰੀ। ਆਪਣਾ ਉੱਲੂ ਸਿੱਧਾ ਕਰਨ ਵਾਲਾ, ਸਵਾਰਥੀ। ਆਪਣੀ ਮਰਜ਼ੀ ਕਰਨ ਵਾਲਾ, ਆਪ-ਹੁਦਰਾ। ਸਾਹਿਤ ਦੀ ਰਚਨਾ ਕਰਨ ਵਾਲਾ, ਸਾਹਿਤਕਾਰ। ਸੋਨੇ ਚਾਂਦੀ ਦੇ ਗਹਿਣਿਆਂ ਦਾ ਵਪਾਰ ਕਰਨ ਵਾਲਾ, ਸਰਾਫ। ਕੰਮ ਤੋਂ ਜੀਅ ਚੁਰਾਉਣ ਵਾਲਾ, ਕੰਮਚੋਰ। ਕਹਾਣੀਆਂ ਲਿਖਣ ਵਾਲਾ ਜਾਂ ਵਾਲੀ, ਕਹਾਣੀਕਾਰ। ਕਵਿਤਾ ਲਿਖਣ ਵਾਲਾ ਜਾਂ ਵਾਲੀ, ਕਵੀ ਕਵਿੱਤਰੀ। ਚਰਖਾ ਕੱਤਣ ਵਾਲੀਆਂ ਕੁੜੀਆਂ ਦਾ ਇਕੱਠ, ਤ੍ਰਿੰਜਣ। ਚਾਰ ਪੈਰਾਂ ਵਾਲਾ ਜਾਨਵਰ, ਚੌਪਾਇਆ। ਜਿਹੜਾ ਪਰਮਾਤਮਾ ਨੂੰ ਮੰਨੇ, ਆਸਤਕ। ਜਿਹੜਾ ਪਰਮਾਤਮਾ ਨੂੰ ਨਾ ਮੰਨੇ, ਨਾਸਤਕ। ਜਿਹੜਾ ਕਿਸੇ ਦੀ ਕੀਤੀ ਨੇਕੀ ਨਾ ਜਾਣੇ, ਨਾਸ਼ੁਕਰਾ ਜਾਂ ਅਕ੍ਰਿਤਘਨ। ਜਿਹੜਾ ਕਦੇ ਨਾ ਥੱਕੇ, ਅਣਥੱਕ।
ਜਿਹੜਾ ਕਦੇ ਨਾ ਟੁੱਟੇ, ਅਟੁੱਟ। ਜਿਹੜਾ ਬੋਲ ਨਾ ਸਕਦਾ ਹੋਵੇ, ਗੂੰਗਾ। ਜਿਹੜਾ ਸਾਰੀਆਂ ਸ਼ਕਤੀਆਂ ਦਾ ਮਾਲਕ ਹੋਵੇ, ਸਰਬ ਸ਼ਕਤੀਮਾਨ। ਜਿਹੜਾ ਕੋਈ ਵੀ ਕੰਮ ਨਾ ਕਰੇ, ਵਿਹਲੜ ਜਾਂ ਨਿਕੰਮਾ। ਜਿਹੜਾ ਕਿਸੇ ਚੀਜ਼ ਦੀ ਖੋਜ ਕਰੇ, ਖੋਜੀ। ਜਿਹੜਾ ਕੁਛ ਵੱਡਿਆਂ ਵਡੇਰਿਆਂ ਕੋਲੋਂ ਮਿਲੇ, ਵਿਰਸਾ ਜਾਂ ਵਿਰਾਸਤ। ਜਿਹੜਾ ਮਨੁੱਖ ਪੜ੍ਹਿਆ ਨਾ ਹੋਵੇ, ਅਨਪੜ੍ਹ। ਜਿਹੜਾ ਮਨੁੱਖ ਕਿਸੇ ਨਾਲ ਪੱਖਪਾਤ ਨਾ ਕਰੇ, ਨਿਰਪੱਖ। ਜਿਹੜਾ ਮਨੁੱਖ ਇੱਕੋ ਸਮੇਂ ਹੋਏ ਹੋਣ, ਸਮਕਾਲੀ। ਜਿਹੜਾ ਦੇਸ਼ ਨਾਲ ਗੱਦਾਰੀ ਕਰੇ, ਦੇਸ਼ ਧਰੋਹੀ ਜਾਂ ਗੱਦਾਰ। ਜਿਹੜਾ ਬਹੁਤੀਆਂ ਗੱਲਾਂ ਕਰਦਾ ਹੋਵੇ, ਗਾਲੜੀ। ਜਿਹੜੇ ਗੁਣ ਜਾਂ ਔਗੁਣ ਜਨਮ ਤੋਂ ਹੋਣ, ਜਮਾਂਦਰੂ। ਜਿਹੜਾ ਬੱਚਾ ਘਰ ਵਿੱਚ ਸਭ ਬੱਚਿਆਂ ਤੋਂ ਪਹਿਲਾਂ ਪੈਦਾ ਹੋਇਆ ਹੋਵੇ, ਜੇਠਾ ਜਾਂ ਪਲੇਠਾ। ਜਿਸ ਨੇ ਧਰਮ ਜਾਂ ਦੇਸ਼ ਲਈ ਜਾਨ ਕੁਰਬਾਨ ਕੀਤੀ ਹੋਵੇ, ਸ਼ਹੀਦ। ਜਿਸ ਨੂੰ ਸਾਰੇ ਪਿਆਰ ਕਰਨ, ਹਰਮਨ ਪਿਆਰਾ। ਜਿਸ ਸ਼ਬਦ ਦੇ ਅਰਥ ਹੋਣ, ਸਾਰਥਕ। ਜਿਸ ਸ਼ਬਦ ਦੇ ਕੋਈ ਅਰਥ ਨਾ ਨਿਕਲਦੇ ਹੋਣ, ਨਿਰਾਰਥਕ। ਜਿਸ ਨੂੰ ਕਿਹਾ ਜਾਂ ਬਿਆਨ ਨਾ ਕੀਤਾ ਜਾ ਸਕਦਾ ਹੋਵੇ, ਅਕਹਿ। ਜਿਸ ਉੱਤੇ ਕਹੀ ਹੋਈ ਕਿਸੇ ਗੱਲ ਦਾ ਉੱਕਾ ਅਸਰ ਨਾ ਹੋਵੇ, ਢੀਠ ਜਾਂ ਬੇਅਸਰ। ਜਦੋਂ ਮੀਂਹ ਨਾ ਪਵੇ ਜਾਂ ਮੀਂਹ ਦੀ ਘਾਟ ਹੋਵੇ, ਓੜ ਜਾਂ ਸੋਕਾ। ਜੋ ਦੂਸਰਿਆਂ ਦਾ ਭਲਾ ਕਰੇ, ਪਰਉਪਕਾਰੀ। ਜਿੱਥੇ ਰੁਪਏ, ਪੈਸੇ ਜਾਂ ਸਿੱਕੇ ਬਣਾਏ ਜਾਣ, ਟਕਸਾਲ। ਜੋ ਸਹਿਣ ਨਾ ਕੀਤਾ ਜਾ ਸਕਦਾ ਹੋਵੇ, ਅਸਹਿ। ਜੋ ਪੈਸੇ ਕੋਲ ਹੁੰਦਿਆਂ ਹੋਇਆਂ ਵੀ ਜ਼ਰੂਰੀ ਖਰਚ ਨਾ ਕਰੇ, ਕੰਜੂਸ। ਜੋ ਬੇਮਤਲਬ ਖਰਚ ਕਰੇ, ਖਰਚੀਲਾ। ਜੋ ਆਪ ਨਾਲ ਬੀਤੀ ਹੋਵੇ, ਹੱਡ ਬੀਤੀ। ਜੋ ਦੁਨੀਆ ਨਾਲ ਬੀਤੀ ਹੋਵੇ, ਜੱਗ ਬੀਤੀ। ਪਿੰਡ ਦੇ ਝਗੜਿਆਂ ਦਾ ਫੈਸਲਾ ਕਰਨ ਵਾਲੀ ਸਭਾ, ਪੰਚਾਇਤ।
ਪੈਦਲ ਸਫ਼ਰ ਕਰਨ ਵਾਲਾ ਪਾਂਧੀ। ਪਿਓ ਦਾਦੇ ਦੀ ਗੱਲ ਪਿਤਾ ਪੁਰਖੀ। ਨਾਟਕ ਜਾਂ ਫਿਲਮ ਦੇਖਣ ਵਾਲਾ ਦਰਸ਼ਕ। ਭਾਸ਼ਣ ਜਾਂ ਗੀਤ ਸੰਗੀਤ ਸੁਣਨ ਵਾਲਾ ਸਰੋਤਾ। ਨਾਟਕ ਲਿਖਣ ਵਾਲਾ ਨਾਟਕਕਾਰ। ਨਾਵਲ ਲਿਖਣ ਵਾਲਾ ਨਾਵਲਕਾਰ। ਯੋਧਿਆਂ ਦੀ ਮਹਿਮਾ ਵਿੱਚ ਲਿਖੀ ਗਈ ਬੀਰਤਾਂਤਿਕ ਕਵਿਤਾ ਵਾਰ। ਕਿਸੇ ਨੂੰ ਲਾ ਕੇ ਕਹੀ ਗੱਲ ਮਿਹਣਾ ਜਾਂ ਟਕੋਰ। ਲੜਾਈ ਵਿੱਚ ਨਿਡਰਤਾ ਨਾਲ ਲੜਨ ਵਾਲਾ ਸੂਰਮਾ। ਲੋਕਾਂ ਨੂੰ ਵਿਆਜ ਉੱਤੇ ਰੁਪਏ ਦੇਣ ਵਾਲਾ ਵਿਅਕਤੀ ਸ਼ਾਹੂਕਾਰ। ਲੱਕੜਾਂ ਕੱਟਣ ਵਾਲਾ ਲੱਕੜਹਾਰਾ। ਲੋਕਾਂ ਦੇ ਪ੍ਰਤੀਨਿਧੀ ਦੀ ਕਾਨੂੰਨ ਬਣਾਉਣ ਵਾਲੀ ਸਭਾ ਲੋਕ ਸਭਾ। ਸਾਰਿਆਂ ਦੀ ਸਾਂਝੀ ਰਾਏ ਸਰਬਸੰਮਤੀ। ਭਾਰਤ ਦਾ ਵਸਨੀਕ ਭਾਰਤੀ। ਪੰਜਾਬ ਦਾ ਵਸਨੀਕ ਪੰਜਾਬੀ ਜਾਂ ਪੰਜਾਬਣ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਜੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਜੀ। ਸਾਡੇ telegram Channel ਨੂੰ ਜ਼ਰੂਰ ਜੁਆਇਨ ਕਰਿਆ ਜੀ, ਉੱਥੇ ਤੁਹਾਨੂੰ PDF ਮਿਲੇਗੀ ਜੀ ਹਰੇਕ ਵੀਡੀਓ ਦੀ। ਧੰਨਵਾਦ ਜੀ।